ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਅਸੀਂ ਬਣਾਵਾਂਗੇ ਫਲੀਆਂ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਈਜ਼ੀ ਤੇ ਟੇਸਟੀ ਰੈਸਪੀ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਸਬਜ਼ੀ ਬਣਾਉਣ ਦੇ ਲਈ ਜੋ ਜੋ ਆਪਾਂ ਸਮਾਨ ਲਿਆ ਹੈ ਪਹਿਲਾਂ ਉਹ ਦੇਖ ਲੈਂਦੇ ਆ। ਸਬਜ਼ੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਅੱਧਾ ਕਿਲੋ ਲਈਆਂ ਆ ਫਲੀਆਂ, ਜਿਨ੍ਹਾਂ ਨੂੰ ਫਰਾਂਸ ਬੀਨਸ ਵੀ ਕਹਿ ਦਿੰਦੇ ਆ। ਫਲੀਆਂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਧੋ ਲਿਆ ਹੈ ਤੇ ਇਹਨਾਂ ਦੀ ਜਿਹੜੀਆਂ ਸਾਈਡਾਂ ਆ ਉਹ ਮੈਂ ਕੱਟ ਦਿੱਤੀਆਂ ਦੋਨੋਂ ਸਾਈਡ ਤੋਂ। ਇੱਥੇ ਮੈਂ ਲਏ ਆ ਕੁਝ ਆਲੂ, ਇਹ ਮੈਂ ਛੋਟੇ ਸਾਈਜ਼ ਦੇ ਆਲੂ ਲਏ ਆ। ਆਲੂਆਂ ਨੂੰ ਛਿੱਲ ਕੇ ਤੇ ਇਹਨਾਂ ਨੂੰ ਪਾਣੀ ਦੇ ਵਿੱਚ ਭਿਗੋ ਦਿੱਤਾ ਹੈ ਤਾਂ ਕਿ ਆਲੂ ਜਿਹੜੇ ਆ ਕਾਲੇ ਨਾ ਪੈਣ। ਫਲੀਆਂ ਤੇ ਆਲੂ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਕਿੰਨੀਆਂ ਵੀ ਲੈ ਸਕਦੇ ਹੋ। ਤੇ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ ਸਲਾਈਸ ਕੀਤੇ ਹੋਏ, ਦੋ ਟਮਾਟਰ ਬਰੀਕ ਬਰੀਕ ਕੱਟ ਲਿਆ ਮੈਂ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਲਸਣ। ਜੇ ਤੁਸੀਂ ਲਸਣ ਨਹੀਂ ਖਾਂਦੇ ਤਾਂ ਤੁਸੀਂ ਲਸਣ ਛੱਡ ਸਕਦੇ ਹੋ। ਨਮਕ ਪਾਵਾਂਗੇ ਸਵਾਦ ਦੇ ਹਿਸਾਬ ਨਾਲ, ਲਾਲ ਮਿਰਚ ਪਾਵਾਂਗੇ ਇਹ ਵੀ ਸਵਾਦ ਦੇ ਹਿਸਾਬ ਨਾਲ। ਤੁਸੀਂ ਚਾਹੋ ਤਾਂ ਇੱਥੇ ਹਰੀ ਮਿਰਚ ਵੀ ਪਾ ਸਕਦੇ ਹੋ, ਪਰ ਸਬਜ਼ੀ ਦਾ ਕਲਰ ਜਿਹੜਾ ਲਾਲ ਮਿਰਚ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਆ। ਅੱਧਾ ਛੋਟਾ ਚਮਚ ਆਪਾਂ ਪਾਵਾਂਗੇ ਜੀਰਾ ਤੇ ਥੋੜਾ ਜਿਹਾ ਆਪਾਂ ਪਾਵਾਂਗੇ ਖੜਾ ਧਨੀਆ। ਆਲੂ ਦੇ ਨਾਲ ਤੁਸੀਂ ਕੋਈ ਵੀ ਜੇ ਸਬਜ਼ੀ ਬਣਾਉਂਦੇ ਆ ਤਾਂ ਤੁਸੀਂ ਉਹਦੇ ਵਿੱਚ ਖੜਾ ਧਨੀਆ ਜ਼ਰੂਰ ਪਾਇਓ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਇਹਦੇ ਨਾਲ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ, ਬਿਲਕੁਲ ਆਪਸ਼ਨਲ ਆ, ਤੁਸੀਂ ਚਾਹੋ ਤਾਂ ਸਕਿਪ ਕਰ ਸਕਦੇ ਹੋ ਰਾਈ ਨੂੰ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ। ਤੇ ਹੁਣ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਜਿਹੜੀਆਂ ਫਲੀਆਂ ਆ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਫਲੀਆਂ ਜਿਹੜੀਆਂ ਕੱਟ ਕੇ ਤਿਆਰ ਕਰ ਲਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਣਾ ਹੈਗਾ, ਮੀਡੀਅਮ ਜਿਹੇ ਸ਼ੇਪ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ। ਇਸ ਤਰੀਕੇ ਨਾਲ ਆਪਾਂ ਸਾਰੀਆਂ ਫਲੀਆਂ ਜਿਹੜੀਆਂ ਕੱਟ ਕੇ ਤਿਆਰ ਕਰ ਲਵਾਂਗੇ। ਜਿਹੜੀਆਂ ਇਸ ਤਰੀਕੇ ਨਾਲ ਥੋੜੀਆਂ ਪੱਕੀਆਂ ਫਲੀਆਂ ਇਹਨਾਂ ਨੂੰ ਤੁਸੀਂ ਤੋੜ ਕੇ ਇਹਨਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਬੀ ਆ ਇਹ ਤੁਸੀਂ ਕੱਢ ਸਕਦੇ ਹੋ, ਇਹ ਆਪਾਂ ਸਬਜ਼ੀ ਦੇ ਵਿੱਚ ਇਸਤੇਮਾਲ ਕਰ ਲੈਣਾ। ਤੇ ਆਹ ਜਿਹੜਾ ਪੱਕਿਆ ਹਿੱਸਾ ਆ ਇਹ ਸਬਜ਼ੀ ਦੇ ਵਿੱਚ ਪੱਕਦਾ ਨਹੀਂ ਹੈਗਾ ਚੰਗੇ ਤਰੀਕੇ ਨਾਲ, ਇਹਨੂੰ ਆਪਾਂ ਸਾਈਡ ਤੇ ਕੱਢ ਦੇਵਾਂਗੇ। ਤੇ ਇਹਦੇ ਜਿਹੜੇ ਬੀਜ ਆ ਇਸ ਤਰੀਕੇ ਨਾਲ ਛੋਟੇ-ਛੋਟੇ ਉਹ ਆਪਾਂ ਸਬਜ਼ੀ ਦੇ ਵਿੱਚ ਪਾ ਲਵਾਂਗੇ ਕੱਢ ਕੇ। ਸੋ ਐਸੇ ਤਰੀਕੇ ਦੇ ਨਾਲ ਆਪਾਂ ਸਾਰੀਆਂ ਫਲੀਆਂ ਜਿਹੜੀਆਂ ਕੱਟ ਕੇ ਤਿਆਰ ਕਰ ਲਵਾਂਗੇ। ਦੇਖੋ, ਫਲੀਆਂ ਜਿਹੜੀਆਂ ਮੈਂ ਸਾਰੀਆਂ ਕੱਟ ਕੇ ਤਿਆਰ ਕਰ ਲਈਆਂ ਤੇ ਹੁਣ ਆਪਾਂ ਆਲੂ ਵੀ ਜਿਹੜਾ ਇਹਨਾਂ ਨੂੰ ਵੀ ਫਟਾਫਟ ਕੱਟ ਕੇ ਤਿਆਰ ਕਰ ਲਵਾਂਗੇ। ਆਲੂ ਜਿਹੜੇ ਆ ਇਹਨਾਂ ਨੂੰ ਵੀ ਆਪਾਂ ਜ਼ਿਆਦਾ ਛੋਟਾ ਨਹੀਂ ਕੱਟਣਾ ਹੈਗਾ ਤੇ ਨਾ ਹੀ ਜ਼ਿਆਦਾ ਮੋਟਾ ਕੱਟਣਾ, ਇਸ ਤਰੀਕੇ ਨਾਲ ਮੀਡੀਅਮ ਜਿਹੇ ਸ਼ੇਪ ਦੇ ਵਿੱਚ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਦੇਖੋ, ਫਲੀਆਂ ਤੇ ਆਲੂ ਜਿਹੜੇ ਮੈਂ ਕੱਟ ਕੇ ਤਿਆਰ ਕਰ ਲਏ ਆ। ਹੁਣ ਆਪਾਂ ਫਟਾਫਟ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਫਲੀਆਂ ਨੂੰ ਫਰਾਈ ਕਰਕੇ ਤਿਆਰ ਕਰਾਂਗੇ। ਸੋ ਫਲੀਆਂ ਨੂੰ ਫਰਾਈ ਕਰਨ ਦੇ ਲਈ ਤੇਲ ਜਿਹੜਾ ਮੈਂ ਗਰਮ ਕਰ ਲਿਆ ਹੈ ਥੋੜਾ ਜਿਹਾ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਹਲਦੀ ਪਾਊਡਰ। ਹਲਦੀ ਦੇ ਨਾਲ ਕਲਰ ਜਿਹੜਾ ਬਹੁਤ ਹੀ ਵਧੀਆ ਹੋ ਜਾਂਦਾ ਹੈ ਫਰਾਈ ਕਰਨ ਦੇ ਨਾਲ। ਸੋ ਮਿਕਸ ਕਰ ਦਿੱਤਾ ਹੈ ਮੈਂ ਹਲਕਾ ਜਿਹਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੀਆਂ ਫਲੀਆਂ। ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ, ਬਿਲਕੁਲ ਸੌਫਟ ਨਹੀਂ ਕਰਨਾ ਹੈਗਾ, ਸਿਰਫ ਹਲਕਾ ਜਿਹਾ ਫਰਾਈ ਕਰਾਂਗੇ।
ਫਲੀਆਂ ਨੂੰ ਫਰਾਈ ਹੁੰਦੇ ਹੋਏ ਕੁਝ ਟਾਈਮ ਹੋ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਵੀ ਜਿਹੜਾ ਥੋੜਾ ਜਿਹਾ ਚੇਂਜ ਹੋ ਗਿਆ ਆ। ਤੇ ਫਰੈਂਡਸ, ਜਦੋਂ ਆਪਾਂ ਇਸ ਤਰੀਕੇ ਨਾਲ ਫਰਾਈ ਕਰਕੇ ਸਬਜ਼ੀ ਬਣਾਉਂਦੇ ਆ ਤਾਂ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਆ, ਡਬਲ ਹੋ ਜਾਂਦਾ ਹੈ ਸਬਜ਼ੀ ਦਾ ਟੇਸਟ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਇਸ ਤਰੀਕੇ ਨਾਲ ਫਲੀਆਂ ਦਾ ਤੇਲ ਜਿਹੜਾ ਆਪਾਂ ਨਿਚੋੜ ਕੇ ਇਹ ਫਲੀਆਂ ਜਿਹੜੀਆਂ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਇਸ ਬਚੇ ਹੋਏ ਤੇਲ ਦੇ ਵਿੱਚ ਜਿਹੜੇ ਆਪਾਂ ਆਲੂ ਆ ਇਹਨਾਂ ਨੂੰ ਫਰਾਈ ਕਰਨਾ। ਤੇ ਦੇਖੋ ਆਲੂ ਵੀ ਜਿਹੜੇ ਸਾਡੇ ਫਰਾਈ ਹੋ ਗਏ ਆ, ਹਲਕਾ ਹਲਕਾ ਇਹਨਾਂ ਦਾ ਕਲਰ ਚੇਂਜ ਹੋ ਗਿਆ ਆ। ਇਹਨਾਂ ਨੂੰ ਵੀ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ, ਤੇਲ ਜਿਹੜਾ ਆਪਾਂ ਨਿਚੋੜ ਦੇਵਾਂਗੇ। ਫਲੀਆਂ ਤੇ ਆਲੂ ਫਰਾਈ ਕਰਨ ਤੋਂ ਬਾਅਦ ਇਹ ਜਿਹੜਾ ਤੇਲ ਬਚਿਆ ਥੋੜਾ ਜਿਹਾ, ਇਹਦੇ ਵਿੱਚ ਆਪਾਂ ਤੜਕਾ ਲਗਾ ਕੇ ਤਿਆਰ ਕਰਨਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ ਤੇ ਸਾਬਤ ਧਨੀਆ, ਨਾਲ ਹੀ ਪਾ ਦੇਵਾਂਗੇ ਰਾਈ। ਤੇਲ ਬਹੁਤ ਹੀ ਗਰਮ ਆ, ਸੋ ਫਟਾਫਟ ਕਰਾਂਗੇ। ਨਾਲ ਹੀ ਆਪਾਂ ਪਾ ਦੇਵਾਂਗੇ ਬਰੀਕ ਕੱਟਿਆ ਹੋਇਆ ਲਸਣ, ਮਿਕਸ ਕਰ ਦੇਵਾਂਗੇ ਇਹਨਾਂ ਨੂੰ। ਲਸਣ ਨੂੰ ਇੱਥੇ ਜ਼ਿਆਦਾ ਨਹੀਂ ਭੁੰਨਣਾ ਹੈਗਾ, ਹਲਕਾ ਜਿਹਾ ਭੁੰਨਣਾ ਹੈ। ਸਬਜ਼ੀ ਦੇ ਵਿੱਚ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ ਲਸਣ ਅਦਰਕ ਨੂੰ, ਸੋ ਹਲਕਾ ਜਿਹਾ ਭੁੰਨ ਲਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਲਾਈਸ ਕੀਤਾ ਹੋਇਆ ਪਿਆਜ਼, ਮਿਕਸ ਕਰ ਦੇਵਾਂਗੇ। ਪਿਆਜ਼ ਨੂੰ ਆਪਾਂ ਇੱਥੇ ਹਲਕਾ ਗੁਲਾਬੀ ਹੋਣ ਤੱਕ ਭੁੰਨਣਾ ਹੈ ਤੇ ਗੈਸ ਦੀ ਫਲੇਮ ਜਿਹੜੀ ਆਪਾਂ ਉਹ ਮੀਡੀਅਮ ਰੱਖਣੀ ਹੈ। ਪਿਆਜ਼ ਵੀ ਜਿਹੜਾ ਸਾਡਾ ਹਲਕਾ ਗੁਲਾਬੀ ਹੋ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਇੰਨਾ ਹੀ ਭੁੰਨਣਾ ਹੈ ਬਸ, ਆਪਾਂ ਇਹ ਤੋਂ ਜ਼ਿਆਦਾ ਨਹੀਂ ਭੁੰਨਣਾ ਹੈਗਾ। ਤੇ ਨਾਲੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਬਰੀਕ ਕੱਟਿਆ ਹੋਇਆ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਨਮਕ ਪਾ ਦੇਵਾਂਗੇ ਸਵਾਦ ਦੇ ਹਿਸਾਬ ਨਾਲ, ਤਾਂ ਕਿ ਟਮਾਟਰ ਜਿਹੜਾ ਜਲਦੀ ਸੌਫਟ ਹੋ ਜਾਣ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਹੁਣ ਆਪਾਂ ਕਵਰ ਕਰਕੇ ਟਮਾਟਰਾਂ ਨੂੰ ਸੌਫਟ ਹੋਣ ਤੱਕ ਆਪਾਂ ਭੁੰਨਣਾ ਆ। ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਣੀ ਆ, ਸੋ ਕਵਰ ਕਰ ਦੇਵਾਂਗੇ। ਟਮਾਟਰਾਂ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਟਮਾਟਰ ਜਿਹੜੇ ਆ ਚੰਗੇ ਤਰੀਕੇ ਦੇ ਨਾਲ ਸੌਫਟ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਾਲ ਮਿਰਚ ਪਾਊਡਰ ਸਵਾਦ ਦੇ ਹਿਸਾਬ ਨਾਲ, ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਹਲਦੀ ਪਾਊਡਰ ਪਾਵਾਂਗੇ। ਹਲਦੀ ਆਪਾਂ ਥੋੜੀ ਜਿਹੀ ਪਾਉਣੀ ਆ, ਕਿਉਂਕਿ ਜਦੋਂ ਆਪਾਂ ਆਲੂ ਤੇ ਫਲੀਆਂ ਨੂੰ ਫਰਾਈ ਕੀਤਾ ਸੀ ਆਪਾਂ ਉਦੋਂ ਵੀ ਹਲਦੀ ਪਾਈ ਸੀਗੀ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ 1 ਤੋਂ 2 ਸੈਕਿੰਡ ਦੇ ਲਈ ਤੜਕੇ ਨੂੰ ਭੁੰਨ ਲਵਾਂਗੇ ਤਾਂ ਕਿ ਹਲਦੀ ਦਾ ਜਿਹੜਾ ਕੱਚਾਪਨ ਆ ਉਹ ਨਿਕਲ ਜਾਵੇ। ਤੇ ਤੜਕਾ ਜਿਹੜਾ ਸਾਡਾ ਬਿਲਕੁਲ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ ਚੰਗੇ ਤਰੀਕੇ ਦੇ ਨਾਲ ਤੜਕਾ ਜਿਹੜਾ ਸਾਡਾ ਭੁੱਜ ਗਿਆ ਆ ਤੇ ਤੜਕੇ ਨੇ ਤੇਲ ਵੀ ਚੰਗੇ ਤਰੀਕੇ ਦੇ ਨਾਲ ਛੱਡ ਦਿੱਤਾ ਸਾਈਡਾਂ ਤੇ, ਤੁਸੀਂ ਦੇਖ ਸਕਦੇ ਹੋ। ਮਿਕਸ ਕਰ ਦੇਵਾਂਗੇ ਇੱਕ ਵਾਰੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੀਆਂ ਫਰਾਈ ਕੀਤੀਆਂ ਹੋਈਆਂ ਫਲੀਆਂ, ਨਾਲੇ ਪਾ ਦੇਵਾਂਗੇ ਫਰਾਈ ਕੀਤੇ ਹੋਏ ਆਲੂ।
ਫਲੀਆਂ ਤੇ ਆਲੂ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਵਾਂਗੇ। ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਣੀ ਆ। ਸੋ ਆਲੂ ਤੇ ਫਲੀਆਂ ਨੂੰ ਹੁਣ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਫਰਾਈ ਕੀਤਾ ਸੀਗਾ। ਸੋ ਮਿਕਸ ਕਰ ਦਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਆਪਾਂ ਤੜਕੇ ਦੇ ਨਾਲ ਸਬਜ਼ੀ ਨੂੰ 2 ਤੋਂ 3 ਮਿੰਟ ਦੇ ਲਈ ਭੁੰਨਣਾ ਆ, ਤਾਂ ਕਿ ਸਾਰੇ ਮਸਾਲੇ ਜਿਹੜੇ ਆ ਉਹ ਸਬਜ਼ੀ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਿਕਸ ਹੋ ਜਾਣ। ਇਸ ਵੇਲੇ ਜੇ ਤੁਹਾਨੂੰ ਇੱਥੇ ਹਲਦੀ ਘੱਟ ਵਗੈਰਾ ਲੱਗੇ ਤਾਂ ਤੁਸੀਂ ਹੋਰ ਪਾ ਸਕਦੇ ਹੋ, ਪਰ ਦੇਖ ਸਕਦੇ ਹੋ ਸਬਜ਼ੀ ਦੇ ਵਿੱਚ ਹਲਦੀ ਜਿਹੜੀ ਇੱਥੇ ਬਿਲਕੁਲ ਪਰਫੈਕਟ ਹੈ, ਤੋਂ ਜ਼ਿਆਦਾ ਆਪਾਂ ਨਹੀਂ ਪਾਉਣੀ ਹੈਗੀ। ਤੇ ਸਬਜ਼ੀ ਵੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਸੋ ਮਿਕਸ ਕਰ ਦਿੱਤਾ ਹੈ ਮੈਂ ਚੰਗੇ ਤਰੀਕੇ ਦੇ ਨਾਲ। ਹੁਣ ਸਬਜ਼ੀ ਨੂੰ ਆਪਾਂ ਕਵਰ ਕਰਕੇ 2 ਤੋਂ 3 ਮਿੰਟ ਦੇ ਲਈ ਪੱਕਣ ਲਈ ਛੱਡ ਦਵਾਂਗੇ, ਤਾਂ ਕਿ ਜਿਹੜੇ ਸਾਰੇ ਮਸਾਲੇ ਆ ਉਹ ਫਲੀਆਂ ਤੇ ਆਲੂਆਂ ਦੇ ਨਾਲ ਮਿਕਸ ਹੋ ਜਾਣ। ਸੋ ਕਵਰ ਕਰ ਦਵਾਂਗੇ। ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਸੋ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਸਬਜ਼ੀ ਦੇਖਣ ਨੂੰ। ਛੇੜਾ ਦੇ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਜਦੋਂ ਆਪਾਂ ਫਲੀਆਂ ਨੂੰ ਤੇ ਆਲੂਆਂ ਨੂੰ ਫਰਾਈ ਕੀਤਾ ਸੀ, ਆਲੂ ਉਸ ਟਾਈਮ ਤੇ ਥੋੜੇ ਜਿਹੇ ਕੱਚੇ ਸੀਗੇ, ਸੋ ਇਸ ਲਈ ਆਪਾਂ ਆਲੂਆਂ ਨੂੰ ਇੱਥੇ ਸੌਫਟ ਹੋਣ ਤੱਕ ਪਕਾਉਣਾ ਆ। ਸਬਜ਼ੀ ਨੂੰ ਆਪਾਂ ਵਿੱਚ ਵਿੱਚ ਛੇੜਾ ਦਿੰਦੇ ਰਵਾਂਗੇ ਤੇ ਜਦੋਂ ਤੱਕ ਸਾਡੇ ਆਲੂ ਜਿਹੜੇ ਚੰਗੇ ਤਰੀਕੇ ਦੇ ਨਾਲ ਸੌਫਟ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਸਬਜ਼ੀ ਨੂੰ ਜਿਹੜਾ ਕਵਰ ਕਰਕੇ ਪਕਾ ਲਵਾਂਗੇ। ਸਬਜ਼ੀ ਨੂੰ ਫਿਰ ਤੋਂ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਸੋ ਵਿੱਚ ਵਿੱਚ ਆਪਾਂ ਚੈੱਕ ਕਰੀ ਜਾਣਾ ਚੰਗੇ ਤਰੀਕੇ ਦੇ ਨਾਲ, ਮਿਕਸ ਕਰ ਦਵਾਂਗੇ। ਤੇ ਆਲੂ ਜਿਹੜਾ ਆਪਾਂ ਇਸ ਤਰੀਕੇ ਨਾਲ ਪ੍ਰੈਸ ਕਰਕੇ ਦੇਖ ਲੈਂਦੇ ਆ। ਦੇਖੋ ਆਲੂ ਜਿਹੜਾ ਚੰਗੇ ਤਰੀਕੇ ਦੇ ਨਾਲ ਟੁੱਟ ਰਿਹਾ ਹੈ, ਮਤਲਬ ਆਲੂ ਜਿਹੜੇ ਸਾਡੇ ਚੰਗੇ ਤਰੀਕੇ ਦੇ ਨਾਲ ਪੱਕ ਗਏ ਆ। ਗੈਸ ਆਪਾਂ ਬੰਦ ਕਰ ਦਵਾਂਗੇ ਤੇ ਸਬਜ਼ੀ ਨੂੰ ਮੈਂ ਗੈਸ ਦੇ ਉੱਪਰ ਉਤਾਰ ਲਿਆ ਆ। ਸਬਜ਼ੀ ਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ। ਤੇ ਤੁਸੀਂ ਕੋਈ ਵੀ ਭਾਂਡਾ ਲੈ ਲੈਣਾ ਹੈ ਜਿਹਦੇ ਵਿੱਚ ਤੁਸੀਂ ਸਬਜ਼ੀ ਸਰਵ ਕਰਨੀ ਹੈ। ਮੈਂ ਇਸ ਤਰੀਕੇ ਨਾਲ ਛੋਟੀ ਜਿਹੀ ਕੜਾਹੀ ਲੈ ਲਈ ਆ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਇਹ ਸਬਜ਼ੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਨੂੰ ਬਣਾਉਣਾ ਤਾਂ ਆਸਾਨ ਹੈਗਾ ਆ, ਬਿਗਨਰਸ ਦੇ ਲਈ ਇਹ ਬਹੁਤ ਹੀ ਜ਼ਿਆਦਾ ਸੌਖੀ ਰੈਸਪੀ ਆ। ਬੜੀ ਆਸਾਨੀ ਦੇ ਨਾਲ ਤੁਸੀਂ ਇਹ ਜਿਹੜੀ ਸਬਜ਼ੀ ਬਣਾ ਸਕਦੇ ਹੋ। ਸੋ ਇਸ ਤਰੀਕੇ ਨਾਲ ਕੜਾਹੀ ਦੇ ਵਿੱਚ ਆਪਾਂ ਸਬਜ਼ੀ ਜਿਹੜੀ ਆ ਉਹ ਸਰਵ ਕਰ ਲਵਾਂਗੇ। ਤੇ ਦੇਖੋ ਫਰੈਂਡਸ, ਸਬਜ਼ੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਇਹ ਸਬਜ਼ੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹ ਸਬਜ਼ੀ ਤੁਸੀਂ ਰੋਟੀ ਦੇ ਨਾਲ, ਪੂੜੀ ਦੇ ਨਾਲ, ਚਾਵਲ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਘਰ ਦੇ ਵਿੱਚ ਅਚਾਨਕ ਮਹਿਮਾਨ ਆ ਜਾਣ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਮਟਰ ਪਨੀਰ ਹੀ ਬਣਾਉਣਾ ਹੈ, ਤੁਸੀਂ ਇਸ ਤਰੀਕੇ ਨਾਲ ਫਲੀਆਂ ਦੀ ਸਬਜ਼ੀ ਬਣਾ ਕੇ ਵੀ ਸਰਵ ਕਰ ਸਕਦੇ ਹੋ। ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ, ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।